ਹੈਲੋ, ਸਤਿ ਸ੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਅੱਜ ਗੱਲ ਕਰਦਾ ਜੀ ਫਿਲਮ ਲਾਈਨ ਤੋਂ ਅਲੱਗ ਇੱਕ ਸੂਬੇਦਾਰ ਜਗੀਰ ਸਿੰਘ ਜੀ ਦੀ। ਸੂਬੇਦਾਰ ਜਗੀਰ ਸਿੰਘ ਉਹ ਜਦੋਂ ਆਰਮੀ ਵਿੱਚ ਉਹ ਜਾਂਦੇ ਨੇ ਸਿਰਫ ਆਪਣਾ ਟੱਬਰ ਦਾ ਸਿਸਟਮ ਜਿਹਾ ਸਹੀ ਕਰਨ ਦੇ ਚੱਕਰ 'ਚ, ਤੇ ਪੱਦੀ ਸੂਰਾ ਸਿੰਘ ਹੁਸ਼ਿਆਰਪੁਰ ਦੇ ਰਹਿਣ ਵਾਲੇ ਹੁੰਦੇ ਨੇ ਤੇ ਉਹਨਾਂ ਦੇ ਬ੍ਰਦਰ ਦੇ ਚਾਰ ਬੇਟੇ ਹੁੰਦੇ ਆ ਤੇ ਛੋਟੇ ਹੁੰਦੇ ਆ, ਇਹਨਾਂ ਦੇ ਮਾਪੇ ਪਹਿਲਾਂ ਹੀ ਕਿਤੇ ਗੁਜ਼ਰ ਗਏ ਹੁੰਦੇ ਆ ਤੇ ਭਰਾ ਨੇ ਤੇ ਇੱਕ ਤਾਈ ਨੇ ਪਾਲਿਆ ਹੁੰਦਾ ਇਹਨਾਂ ਨੂੰ, ਤੇ ਉਹਨਾਂ ਨੂੰ ਆਪਣਾ ਪਿਓ ਹੀ ਸਮਝਦੇ ਆ, ਪਿਓ ਦਾ ਹੁਕਮ ਹੀ ਮੰਨਦੇ ਆ ਭਰਾ ਦਾ। ਇਦਾਂ ਦੇ ਲੋਕ ਬਹੁਤ ਘੱਟ ਹੁੰਦੇ ਨੇ। ਤੇ ਆਰਮੀ 'ਚ ਜਾਂਦੇ ਆ ਤੇ ਆਪਣੇ ਟੱਬਰ ਦਾ, ਉਹਦੇ ਭਰਾ ਦੇ ਬੇਟਿਆਂ ਦਾ ਵੀ ਚੰਗਾ ਪੜ੍ਹਾਉਂਦੇ ਲਿਖਾਉਂਦੇ ਦੋ ਬੇਟਿਆਂ ਨੂੰ। ਦੋ ਥੋੜ੍ਹੇ ਪੜ੍ਹਨ 'ਚ ਇੱਦਾਂ ਹੀ ਹੁੰਦੇ, ਸਿੱਧੇ ਹੁੰਦੇ ਆ ਜੀ, ਉਹ ਨਹੀਂ ਪੜ੍ਹਦੇ ਤੇ ਦੋਵਾਂ ਨੂੰ ਬਹੁਤ ਵਧੀਆ ਪੜ੍ਹਾਉਂਦੇ ਆ। ਤੇ ਅੱਜ ਉਹ ਦੋਵੇਂ ਵਧੀਆ ਜਗ੍ਹਾ ਤੇ ਸੈੱਟ ਨੇ, ਇੱਕ ਆਸਟ੍ਰੇਲੀਆ ਵਿੱਚ ਹੈ, ਇੱਕ ਇੰਡੀਆ 'ਚ ਹੈ, ਤੇ ਹਨਾ ਵਧੀਆ ਚੱਲਦਾ ਜੀ ਉਹਨਾਂ ਦਾ। ਤੇ ਆਪਣੇ ਟੱਬਰ ਨੂੰ ਇਹ ਛੱਡ ਦਿੰਦੇ ਆ ਨਾਨਕੀ ਉਹਨਾਂ ਦੇ ਨਾਲ, ਮਤਲਬ ਉਹ ਔਰਤ ਨੂੰ ਉਹਦੇ ਪੇਕੀ, ਆਪਣਾ ਪਰਿਵਾਰ ਸੈੱਟ ਕਰਨ ਦੇ ਲਈ। ਦੇਖੋ, ਤੇ ਉਹ ਉੱਥੇ ਬੱਚੇ ਪਲਦੇ ਉਹਨਾਂ ਦੇ, ਰਿਟਾਇਰਮੈਂਟ ਦੇ ਲਾਗੇ ਜਾ ਕੇ ਆਉਂਦੇ ਆ ਤੇ ਜੀ ਜਦੋਂ ਆਪਣੇ ਪਿੰਡ ਆਉਂਦੇ ਆ ਤੇ ਪਿੰਡ ਆ ਕੇ ਫਿਰ ਇਹ ਪਿੰਡ ਦੇ ਸਮਾਜ ਸੇਵੀ ਇੱਕ ਤਰ੍ਹਾਂ ਦਾ ਬਣ ਜਾਂਦੇ ਆ ਜੀ। ਉਹ ਪਿੰਡ ਦੇ ਲੋਕਾਂ ਦਾ ਮਦਦ ਕਰਨੀ ਜਾਂ ਕਿੱਦਾਂ ਹਨਾ, ਤੇ ਇਹ ਪੰਚ ਖੜੇ ਹੋ ਜਾਂਦੇ ਆ ਜੀ, ਪੈਂਚੀ ਜਿੱਤ ਜਾਂਦੇ, ਲੇਕਿਨ ਸਰਪੰਚਾਂ ਵਾਲੇ ਕੰਮ ਵੀ ਇਹ ਸਾਰੇ ਸੂਬੇਦਾਰ ਜੀ ਕਰਦੇ ਆ। ਸੂਬੇਦਾਰ ਜੀ ਆਰਮੀ ਦੇ ਵਿੱਚ ਵੀ ਇਦਾਂ ਸੀ ਵੀ ਇਹਨਾਂ ਦਾ ਪੰਗਾ ਸਿੱਧਾ ਮਹਾਰਾਜੇ ਨਾਲ ਪਿਆ ਸੀ ਹਨਾ, ਜਿਹੜਾ ਮਹਾਰਾਜਾ ਤੁਹਾਡੇ ਮੁੱਖ ਮੰਤਰੀ ਰਿਹਾ ਅਮਰਿੰਦਰ ਸਿੰਘ, ਤੇ ਇਹਨਾਂ ਨੇ ਕਿਤੇ ਉਹਨੂੰ ਮੁੰਦੀ ਦਿੰਦੇ ਸੀ ਤੇ ਉਹ ਕਹਿੰਦੇ ਬਈ ਮੈਂ ਮੁੰਦੀ ਕੀ ਕਰਨੀ, ਕਹਿੰਦਾ ਜੰਗ ਲੱਗੀ ਉਹ ਉਹ ਕਈ ਬੰਦਿਆਂ ਤੋਂ ਬਚਾਇਆ ਸੀ ਇਹਨਾਂ ਨੇ, ਕਹਿੰਦਾ ਜੰਗ ਲੱਗੀ ਉਹ ਇੱਥੇ ਮੈਂ ਮਰ ਜਾਊਂਗਾ, ਕੀ ਕਰੂੰਗਾ ਮੁੰਦੀ ਨੂੰ। ਮਤਲਬ ਇਦਾਂ ਦੇ ਬੰਦੇ ਬਹੁਤ ਅਣਖੀ, ਇਹ ਅਣਖੀਆਂ ਦੇ ਸਿਰ ਤੇ punjab ਦਾ ਨਾਂ ਸੀ, ਇਹ ਸਮਝਿਆ ਕਰੋ। ਤੇ ਇਹ ਜੀ ਪਿੰਡ ਦੇ ਵਿੱਚ ਆ ਜਾਂਦੇ ਆ, ਪਿੰਡ 'ਚ ਬਹੁਤ ਭਲਾ ਕਰਦੇ। ਤੇ ਇਹਨਾਂ ਦੇ ਘਰਾਂ ਦੇ ਵਿੱਚੋਂ ਇੱਕ ਮੁੰਡਾ ਛੋਟੂ ਹੁੰਦਾ ਜੀ, ਉਹਨਾਂ ਉਹ ਉਹਨੂੰ ਬਲੱਡ ਕੈਂਸਰ ਉਹਨਾਂ ਦਿਨਾਂ 'ਚ ਹੁੰਦਾ, ਦੋ ਹਜ਼ਾਰ ਤੋਂ ਪਹਿਲਾਂ, ਨੱਬੇ ਨੁੱਬੇ ਦੀਆਂ ਗੱਲਾਂ, ਨੱਬੇ ਤੋਂ ਹੀ ਪਹਿਲਾਂ ਹੀ। ਤੇ ਉਹਨਾਂ ਦਿਨਾਂ 'ਚ ਬਲੱਡ ਕੈਂਸਰ ਬਹੁਤ ਵੱਡੀ ਬਿਮਾਰੀ ਮੰਨੀ ਹੁੰਦੀ, ਤੇ ਇਹ ਉਹਨੂੰ ਚੱਕ ਕੇ ਤੁਰਦੇ ਫਿਰਦੇ ਆ, ਘਰ ਦਾ ਉਹਨਾਂ ਦੇ ਕਿੰਨੇ ਕੁ ਜਾਂਦੇ ਉਹਨਾਂ ਨੂੰ ਹੀ ਪਤਾ ਹੈ। ਤੇ ਅੱਜ ਉਹਨਾਂ ਦਾ ਪੂਰਾ ਟੱਬਰ ਸੈੱਟ ਹੈ। ਇਹ ਮੈਂ ਬਾਰ-ਬਾਰ ਇਹ ਗੱਲਾਂ ਸਾਰਿਆਂ ਬਾਰੇ ਸੈੱਟ ਹੈ ਕਿਉਂ ਕਹਿ ਰਿਹਾ ਕਿ ਅੱਜ ਉਹ ਬੰਦਾ ਕਿੱਥੇ ਹੈ, ਐਂਡ ਦੇ ਵਿੱਚ ਮੈਂ ਦੱਸੂਗਾ ਜਿਹਨੇ ਇੰਨਾ ਕੁਝ ਕੀਤਾ। ਇਹ ਜੀ ਇੱਕ ਦਿਨ ਕਿਤੇ ਇੱਧਰ ਜਾਂਦੇ ਆ ਗਰਾਇਆਂ ਵੱਲ, ਤੇ ਉੱਧਰ ਦੇਖਦੇ ਕਿ ਇੱਕ ਮੁੰਡਾ ਹੈਂਡੀਕੈਪਡ ਹੈ ਤੇ ਟੱਬਰ ਉਹਨਾਂ ਦਾ ਚੰਗਾ, ਨਿੰਮੋ ਭਲਵਾਨ। ਨਿੰਮੋ ਭਲਵਾਨ ਦਾਰਾ ਸਿੰਘ ਦੇ ਟਾਈਮ ਦਾ ਵਧੀਆ ਬੜਾ ਭਲਵਾਨ। ਤੇ ਚਲੋ ਜੀ ਉੱਥੇ ਗੱਲ ਕਰ ਆਉਂਦੇ ਤੇ ਮੈਂ ਆਪਣੀ ਕੁੜੀ ਦਾ ਵਿਆਹ ਇਹਨਾਂ ਕਰ ਦੂੰਗਾ। ਕੁੜੀ ਬਹੁਤ ਸਾਊ ਸੋਹਣੀ ਹੁੰਦੀ ਹੈ ਜੀ ਇਹਨਾਂ ਦੀ, ਨਾ ਪੜ੍ਹੀ ਲਿਖੀ ਹੁੰਦੀ ਹੈ। ਤੇ ਚਲੋ ਉਹ ਪ੍ਰੋਮਿਸ ਕਰਕੇ ਆ ਜਾਂਦੇ ਆ ਜੀ। ਤੇ ਜਦੋਂ ਆ ਜਾਂਦੇ ਤੇ ਇਹਨਾਂ ਦਾ ਗੱਲਬਾਤ ਇਦਾਂ ਹੀ ਹੁੰਦੀ, ਹਿਸਾਬ ਪੱਕਾ ਹੀ ਹਨਾ, ਤੇ ਜੁਰਤ ਵਾਲੇ ਸੀ ਹਨਾ, ਇਮਾਨ ਵਾਲੇ ਸੀ। ਤੇ ਪਿੰਡ ਵਿੱਚ ਵੀ ਆਪਣੇ ਜਵਾਕ ਨੂੰ ਜਿਨ੍ਹਾਂ ਦੇ ਨਾਲ ਜਾਂਦੇ ਉਹਨਾਂ ਦੇ ਪੱਠੇ ਪਾਉਣ ਦੀ ਡਿਊਟੀ ਦਾ ਲੋਕਾਂ ਦਾ ਫੁੱਲ ਖਿਆਲ ਰੱਖਦੇ। ਇੱਕ ਗੁਆਂਢ ਦੇ ਵਿੱਚ ਮਾਸਟਰ ਸਾਹਿਬ ਸੀਗੇ ਤੇ ਉਹਨਾਂ ਦੀ ਮਾਸਟਰਨੀ ਪਤਨੀ ਸੀ, ਉਹ ਦੋਨੇ ਹੀ ਚੱਲ ਜਾਂਦੇ, ਉਹਨਾਂ ਪੱਠੇ ਵੀ ਉਹ ਪਾਉਂਦੇ, ਸਿਰਫ ਉਹ ਸ਼ਾਮ ਨੂੰ ਆ ਕੇ ਪਸ਼ੂ ਚੋਂਦੇ ਹੀ ਸੀ। ਆਪਣੇ ਜਵਾਕ ਨੂੰ ਕਿਸੇ ਦੇ ਲਾ ਰੱਖਣਾ, ਦੂਜਿਆਂ ਦੀ ਇਦਾਂ ਹਨਾ ਮਦਦ ਕਰਨੀ, ਸੋਚਣਾ, ਕਿਉਂਕਿ ਉਹ ਸੋਚਦੇ ਸੀ ਜਿੱਦਾਂ ਦਾ ਮੈਂ ਉਦਾਂ ਦੇ ਲੋਕ ਹੈ, ਪਰ ਲੋਕ ਉਦਾਂ ਦੇ ਨਹੀਂ।
ਉਹ ਜੀ ਗਾਂਹ ਚੱਲਦੇ ਚੱਲਦੇ ਕੀ ਹੁੰਦਾ ਜੀ, ਇੱਕ ਦਿਨ ਇਹਨਾਂ ਦੇ ਮਤਲਬ ਉਹ ਕੋਈ ਬੰਦਾ ਮਿਲਦਾ ਇਹਨਾਂ ਨੂੰ ਹੱਫੋਵਾਲ ਤੋਂ, ਉਹਦਾ ਨਾਂ ਹੁੰਦਾ ਜੀ ਆਪਣੇ ਮੰਗਲ ਸਿੰਘ ਬਲੈਤੀਆ ਉਹਨੂੰ ਕਹਿੰਦੇ ਆ, ਹੱਫੋਵਾਲ ਪਿੰਡ ਬੰਗਿਆਂ ਦੇ ਨਾਲ ਹੀ ਆ। ਤੇ ਉਹ ਜਦੋਂ ਮਿਲਦਾ ਤੇ ਉਹ ਕਹਿੰਦੇ ਬਈ ਉਹ ਤਾਂ ਕੋਠੀ ਬਣਾ ਰਹੇ ਹੁੰਦੇ ਆ, ਇੰਗਲੈਂਡੋਂ ਆਏ ਹੁੰਦੇ ਆ। ਤੇ ਉਹਨਾਂ ਦਾ ਭਤੀਜਾ ਕੋਲ ਦੀ ਲੰਘਣ ਲੱਗਾ, ਕਹਿੰਦਾ ਬਣਾ ਲਾ ਬਣਾ ਲਾ ਕੋਠੀ ਚਾਚਾ, ਕੰਜਰੀਆਂ ਤਾਂ ਅਸੀਂ ਨਚਾਉਣੀਆਂ ਇੱਥੇ, ਕਿਉਂਕਿ ਉਹਦੇ ਕੋਲ ਮੁੰਡਾ ਨਹੀਂ ਹੁੰਦਾ, ਚਾਰ ਕੁੜੀਆਂ ਹੁੰਦੀਆਂ, ਉਹ ਇੰਗਲੈਂਡ ਹੀ ਹੁੰਦੀਆਂ। ਹੁਣ ਉਹਦੀ ਘਰ ਵਾਲੀ ਜਿੱਦ ਖਾ ਜਾਂਦੀ ਆ, ਉਹਨਾਂ ਟਾਈਮਾਂ 'ਚ ਖਾ ਜਾਂਦੇ ਸੀ ਜਿੱਦ, ਤੇ ਵੀ ਮੈਂ ਤਾਂ ਵਿਆਹ ਕਰੂੰ ਆਪਣੇ ਘਰ ਵਾਲੇ ਦਾ। ਉਹ ਹੁਣ ਲੱਭਣ ਲੱਗ ਪੈਂਦੇ ਰਿਸ਼ਤਾ, ਉਹ ਇਹਨਾਂ ਨੂੰ ਮਿਲਦੇ ਸੂਬੇਦਾਰ ਸਾਹਿਬ ਜਗੀਰ ਸਾਹਿਬ ਨੂੰ, ਜਗੀਰ ਸਿੰਘ ਜੀ ਨੂੰ। ਜਗੀਰ ਸਿੰਘ ਜੀ ਕਿਤੇ ਗੱਲ ਕਰਾ ਦਿੰਦੇ ਆ, ਉਹ ਕੁੜੀ ਉੱਥੇ ਬਹੁਤ ਸੋਹਣੀ ਹੁੰਦੀ, ਉਹਨਾਂ ਰਿਸ਼ਤਾ ਉਹਨਾਂ ਦਾ ਹੁੰਦਾ, ਘੱਟ ਉਮਰ ਦੀ ਹੁੰਦੀ ਆ, ਉਹ ਬੰਦੇ ਤੋਂ ਚਾਲੀ ਕੁ ਸਾਲ ਦਾ ਹੁੰਦਾ, ਉਹ ਤੀਹ ਤੀਹ ਦੀ ਹੋਊਗੀ, ਪੱਚੀ ਦੀ ਹੋਊਗੀ। ਤੇ ਜਿਹੜੇ ਮੰਗਲ ਸਿੰਘ ਹੁੰਦੇ ਆ, ਇਹ ਵਿਆਹ ਤੋਂ ਪਹਿਲਾਂ ਹੀ ਜਾ ਕੇ ਉਹ ਕੁੜੀ ਨੂੰ ਉਹਦੇ ਘਰਦਿਆਂ ਨੂੰ ਤੇ ਪੈਸੇ ਦੇ ਦਿੰਦੇ ਥੋੜ੍ਹਾ ਜਿਹਾ ਵੀ ਚਲੋ ਤੁਹਾਡਾ ਟਰੱਕਾਂ ਦਾ ਕੰਮ ਹੈ, ਚਲੋ ਉਹ ਟਰੱਕਾਂ ਟਰੁੱਕਾਂ ਦਾ ਕੰਮ ਕਰਦੇ ਵੀ ਟਰੱਕ ਪਾ ਲਓ ਹਨਾ ਜਾਨੂੰ ਜਾਂ ਕਿੱਦਾਂ। ਉਹਨਾਂ ਨੂੰ ਇਹ ਸੀ ਬਾਹਰਲਿਆਂ ਨੂੰ ਇੱਦਾਂ ਉਦੋਂ ਹੁੰਦਾ ਸੀ ਵੀ ਅਸੀਂ ਪਹਿਲਾਂ ਐਂ ਕਰ ਦਾਂਗੇ ਤੇ ਮੁੱਕਰਨਗੇ ਨਹੀਂ, ਤੇ ਉਹ ਪਹਿਲਾਂ ਹੀ ਜਾ ਕੇ ਪੈਸੇ ਦੇ ਦਿੰਦੇ ਆ। ਤੇ ਉਹ ਚੀਜ਼ਾਂ ਕਰਨ ਦੇ ਕਰਕੇ ਹੀ ਬਾਹਰਲੇ ਸੁਣ ਲੈਣ ਅੱਜ ਇਹ ਵਿਗੜੇ ਨੇ, ਉਹ ਪੈਸੇ ਦੇ ਜਾਂਦੇ ਚਲੋ ਜੀ ਪਹਿਲਾਂ ਹੀ। ਤੇ ਜਿੱਦਣ ਲਾਵਾਂ ਹੋਣੀਆਂ ਹੁੰਦੀਆਂ ਇਹ ਗੜਸ਼ੰਕਰ ਆਉਂਦੇ ਆ ਮੰਗਲ ਸਿੰਘ ਹੁਣੀ, ਜਾਂ ਉਹਨਾਂ ਦੇ ਪਿੰਡ ਕਹਿ ਕੇ ਵੀ ਆਉਂਦੇ ਆ ਨਾ ਇੱਦਾਂ ਤੇ ਸਭ ਕੁਝ। ਜਦੋਂ ਇੱਥੇ ਆਉਂਦੇ ਆ ਤੇ ਭਾਈ ਸਾਹਿਬ ਉਹ ਆਏ ਨਹੀਂ ਹੁੰਦੇ, ਉਹਨਾਂ ਦੇ ਜਾ ਕੇ ਜਦੋਂ ਪਿੰਡ ਦੇਖਿਆ ਜਾਂਦਾ ਤੇ ਉਹ ਜਿੰਦਾ ਲਾ ਕੇ ਉੱਥੋਂ ਚਲੇ ਗਏ ਹੁੰਦੇ ਆ, ਉਹ ਮਿਲਦੇ ਨਹੀਂ। ਹੁਣ ਸੂਬੇਦਾਰ ਸਾਹਿਬ ਨੂੰ ਕਹਿੰਦੇ ਬਈ ਸਾਡੀ ਤਾਂ ਬੇਇੱਜ਼ਤੀ ਹੋ ਜੂ, ਫਲਾਨਾ ਹੋ ਜੂ, ਹਾਨੀ ਹੋ ਜੂ। ਸੂਬੇਦਾਰ ਸਾਹਿਬ ਅਣਖ ਦੇ ਮਾਰੇ ਕਾਲਜ ਜਾਂਦੇ ਆ ਤੇ ਨਾਲ ਹੀ ਸੈਲੇ ਕਾਲਜ ਤੋਂ ਆਪਣੀ ਬੇਟੀ ਨੂੰ ਲਿਆਉਂਦੇ ਆ, ਸਿੱਧਾ ਲਿਆ ਕੇ ਲਾਵਾਂ ਤੇ ਬਿਠਾ ਦਿੰਦੇ ਆ। ਤੁਸੀਂ ਸੋਚੋ ਉਹ ਕੈਸਾ ਇਨਸਾਨ ਹੋਊਗਾ ਯਾਰ। ਲੋਕਾਂ ਨੇ ਉੱਥੇ ਗੱਲ ਕੀ ਬਣਾਈ, ਉਹਨੂੰ ਲਾਲਚ ਸੀ, ਲਾਲਚ ਉਹਨੂੰ ਕੋਈ ਨਹੀਂ ਜਿਹੜਾ ਆਪਣਾ ਪੈਸਾ ਲੋਕਾਂ ਲਈ ਵੰਡ ਦਿੰਦਾ ਸੀ ਪਿੰਡ 'ਚ। ਹੈਂ ਗਾਂਹ ਚੱਲ ਕੇ ਉਹ ਮੈਂ ਸਾਰੀ ਗੱਲ ਕਲੀਅਰ ਕਰਦਾ। ਤੇ ਉਹ ਲਿਆ ਕੇ ਉਹਨੂੰ ਬਿਠਾ ਦਿੰਦੇ ਤੇ ਉਹਦਾ ਵਿਆਹ ਉਹਨਾਂ ਕਰ ਦਿੰਦੇ ਆ। ਘਰੇ ਜਦੋਂ ਆਉਂਦੇ ਆ, ਗੋਹਾ ਕੂੜਾ ਕਰਨ ਵਾਲੀ ਕਰਤਾਰੀ ਤਾਈ ਵੀ ਕਹਿੰਦੀ ਆ ਕੁੜੀ ਨੂੰ ਮੁੱਕਰ ਜਾ, ਜਾਂ ਸਾਰੇ ਕਹਿੰਦੇ ਆ, ਉਹ ਕੁੜੀ ਕਹਿੰਦੀ ਨਾ ਜੋ ਮੇਰਾ ਪਿਓ ਕਰਦਾ ਸਹੀ ਕਰਦਾ। ਚਲੋ ਉਹਨਾਂ ਦਿਨਾਂ 'ਚ ਅਣਖ ਮੰਨੀ ਵੀ ਜਾਂਦੀ, ਕੁੜੀ ਅੱਜ ਭਾਵੇਂ ਜੋ ਮਰਜ਼ੀ ਕਵੇ, ਉਹ ਉਦੋਂ ਇਦਾਂ ਹੋਈ। ਚਲੋ ਜੀ ਇਹ ਹੁਣ ਉਧਰ ਉਹਨਾਂ ਨੇ ਜਵਾਨ ਕੀਤੀ ਹੁੰਦੀ ਹੱਫੋਵਾਲ ਹਨਾ, ਉਹ ਕੁੜੀ ਨਾਲ, ਮੁੰਡੇ ਦੀ ਹੈਂਡੀਕੈਪ ਦੀ। ਫਿਰ ਇਹ ਦੇਖਦੇ ਵੀ ਨਾਲ ਹੀ ਇੱਕ ਪਿੰਡ ਪੈਂਸਰਾ ਜੀ ਸੈਲੇ ਦੇ ਨਾਲ, ਉਹ ਪੈਂਸਰੇ ਪਿੰਡ ਦੇ ਬਦਮਾਸ਼ ਜਿਹੇ ਬੰਦੇ ਹੁੰਦੇ ਆ, ਉਹ ਨਾ ਦਾਰੂ ਦੂਰੂ ਕੱਢ ਕੇ ਪੰਜ ਛੇ ਭਰਾ ਵੇਚਦੇ ਹੁੰਦੇ ਆ, ਗੁੰਡਾਗਰਦੀ ਫੁੱਲ ਹੁੰਦੀ, ਉਹਨਾਂ ਦੀ ਕੁੜੀ ਦਾ ਰਿਸ਼ਤਾ ਨਹੀਂ ਹੁੰਦਾ ਹੁੰਦਾ ਕਿਤੇ। ਤੇ ਉਹ ਕੁੜੀ ਨੂੰ ਲੈ ਕੇ ਆਉਂਦੇ ਤੇ ਆਪਣੇ ਘਰੇ ਰੱਖਦੇ ਆ, ਆਪਣੀ ਧੀ ਬਣਾ ਕੇ, ਤੇ ਉਹ ਕੁੜੀ ਦਾ ਰਿਸ਼ਤਾ ਉਧਰ ਕਰਾਉਂਦੇ ਆ। ਤੇ ਆਪਣੇ ਇੱਕ ਬੇਟੇ ਦਾ ਰਿਸ਼ਤਾ, ਇਹ ਇਹਨਾਂ ਦਾ ਜਿਹੜਾ ਇੱਕ ਬੇਟਾ ਹੁੰਦਾ ਸੂਬੇਦਾਰ ਸਾਹਿਬ ਦਾ, ਤੇ ਇੱਕ ਕੋਈ ਇਹਨਾਂ ਨੂੰ ਜਨਾਨੀ ਟੱਕਰ ਜਾਂਦੀ ਵੀ ਜਿਹਦੇ ਘਰ ਵਾਲੇ ਨੇ ਸੁਸਾਈਡ ਕਰ ਲਿਆ ਹੁੰਦਾ ਤੇ ਤਿੰਨ ਬੱਚੇ ਹੁੰਦੇ ਆ, ਬੜੀ ਪਰੇਸ਼ਾਨੀ ਚ ਹੁੰਦੀ, ਕਰਜ਼ਾ ਹੁੰਦਾ ਉਹਦੇ ਸਿਰ। ਇਹ ਦੁੱਖ ਮੰਨਦੇ ਆ। ਤੇ ਮੁੰਡੇ ਦਾ ਤਾਂ ਚਲੋ ਉਹਨਾਂ ਦੇ ਨੇ ਵਿਆਹ ਨਹੀਂ ਕਰਾਉਣਾ ਸੀ, ਕੋਈ ਚੱਕਰ ਹੋਊਗਾ, ਉਹ ਗਾਂਹ ਜਾ ਕੇ ਕਲੀਅਰ ਕਰ ਦਾਂਗੇ ਕਹਾਣੀ ਪਤਾ ਕਰਕੇ, ਤੇ ਉਹਦਾ ਰਿਸ਼ਤਾ ਉਹਨਾਂ ਕਰ ਦਿੰਦੇ ਜੀ।
ਉਹਨਾਂ ਰਿਸ਼ਤਾ ਕਰ ਦਿੰਦੇ, ਉਹਦਾ ਸਾਰਾ ਕਰਜ਼ਾ ਲਾਹੁੰਦੇ ਆ, ਸਭ ਕੁਝ ਕਰਦੇ ਆ, ਉਹਨੂੰ ਕਾਰੋਬਾਰ ਖੋਲ੍ਹ ਕੇ ਦਿੰਦੇ ਆ, ਹਨਾ, ਪ੍ਰਾਪਰਟੀ ਆਪਣੀ ਵੇਚ ਦਿੰਦੇ ਉਹ ਲਈ, ਹਨਾ। ਤੇ ਗਾਂਹ ਚੱਲ ਕੇ ਉਹ ਜਨਾਨੀ ਵੀ ਸਿਰਫ ਪੈਸੇ ਲਈ ਉਹਨੂੰ ਛੱਡ ਦਿੱਤਾ ਤੇ ਉਹਦਾ ਅੱਜ ਮੋਹਾਲੀ ਖਰੜ ਦੇ ਵਿੱਚ ਚੰਗਾ ਤਕੜਾ ਹਸਪੀਟਲ ਹੈ ਤੇ ਉਹਦੇ ਬੱਚੇ ਏਮਸ ਹਸਪੀਟਲ ਵਿੱਚ ਲੱਗੇ ਹੋਏ ਨੇ ਦਿੱਲੀ ਆ ਕੋਈ ਉਹਨਾਂ ਚੰਗੇ, ਉਹ ਵੀ ਅੱਜ ਆ ਕੇ ਇਹਨਾਂ ਨੂੰ ਪੁੱਛਦੇ ਨਹੀਂ ਹੈਗੇ, ਰਾਈਟ। ਸੁਣੀ ਚੱਲੋ, ਸੁਣੋ ਤੁਸੀਂ ਵੀ ਕਰ ਭਲਾ ਹੋ ਭਲਾ ਅੰਤ ਭਲੇ ਦਾ ਭਲਾ, ਸਿਆਣੇ ਕਹਿੰਦੇ ਆ ਨਾ, ਗੁੱਸਾ ਆਉਂਦਾ ਇਹ ਚੀਜ਼ਾਂ ਤੋਂ। ਤੇ ਉਹ ਜਾ ਕੇ ਜੀ ਚਲੋ ਇਹ ਵੀ ਇਹਨਾਂ ਦਾ ਕਿੱਸਾ ਨਿਬੜ ਜਾਂਦਾ। ਇਧਰੋਂ ਪਿੰਡ ਦੇ ਵਿੱਚ ਜਦੋਂ ਕੋਈ ਕਿਸੇ ਦੀ ਇੱਕ ਥਾਣੇਦਾਰ ਕਰਕੇ ਹੁੰਦੀ, ਉਹਨਾਂ ਦੀ ਲੜਾਈ ਹੁੰਦੀ ਆਪਸ ਵਿੱਚ ਭਰਾਵਾਂ ਦੀ, ਤੇ ਉਹ ਟੱਬਰ ਨੂੰ ਆਪਣੇ ਘਰੇ ਛੇ ਮਹੀਨੇ ਜਾਂ ਸਾਲ ਰੱਖਦੇ ਆ। ਖਰਚਾ ਚੱਕਣਾ ਬਹੁਤ ਔਖਾ, ਹਨਾ, ਕਾਹਦਾ ਲਾਲਚ ਹੋ ਸਕਦਾ। ਜਦੋਂ ਇਹ ਉਹਨਾਂ ਦੇ ਮੁੰਡੇ ਤੇ ਪ੍ਰੋਬਲਮ ਆਉਂਦੀ, ਇਹਨਾਂ ਦੀ ਬਹੂ ਤੇ ਪ੍ਰੋਬਲਮ ਆਉਂਦੀ ਬਾਅਦ ਚ, ਫਿਰ ਉਦੋਂ ਜੋਗਰਾਜ ਇਹਨਾਂ ਨੂੰ ਠੋਕਦਾ, ਜੋਗਰਾਜ ਇਹਨਾਂ ਦੇ ਪੈਸੇ ਖਾ ਜਾਂਦਾ ਇਸ ਟੱਬਰ ਦੇ, ਹਨਾ। ਤੇ ਜਦੋਂ ਭਾਰੀ ਪੈਂਦੀ, ਇਹ ਫਿਰ ਸੋਚਦੇ ਜਿਹੜੇ ਹੱਪੋਵਾਲ ਵਾਲੇ, ਉਹ ਜਿਹੜੇ ਜਿਹੜੇ ਆਪਣੇ ਉੱਥੇ ਗਰਾਇਆਂ ਕੋਲ ਦੇ ਸੀਗੇ, ਹਨਾ, ਬੋਪਾ ਰਾਏ ਦੇ, ਉਹਨਾਂ ਦੇ ਭਾਣ ਮਾਮਿਆਂ ਦੇ ਕੋਲ ਯੂਪੀ, ਉਹ ਕਹਿੰਦੇ ਚਲੋ ਉੱਥੇ ਕਾਰੋਬਾਰ ਖੋਲ੍ਹ ਲੈਣ, ਉੱਥੇ ਛੱਡਦੇ ਆ। ਤੇ ਉੱਥੇ ਉਹ ਕੀ ਕਰਦੇ ਆ, ਜਿਹੜੇ ਟੁੰਬਾ ਟੱਲਾ ਇਹਨਾਂ ਦਾ ਸਸਤੇ 'ਚ ਹੀ ਇਹਨਾਂ ਤੋਂ ਲੈ ਲੈਂਦੇ ਆ। ਸੂਬੇਦਾਰ ਸਾਹਿਬ ਫਿਰ ਜਾਂਦੇ ਆ, ਜਾ ਕੇ ਉਹ ਮੁੜਵਾਉਂਦੇ ਆ ਉਹਨਾਂ ਨੂੰ। ਤੇ ਹਾਲਾਤ ਦੇਖ ਲਓ ਤੁਸੀਂ ਪੰਜਾਬੀਆਂ ਦੇ, ਦਾੜ੍ਹੀਆਂ ਰੱਖ ਕੇ ਮੁੱਛਾਂ ਐ ਖੜੀਆਂ ਕਰਕੇ ਉਹ ਯੂਪੀ ਵਾਲੇ ਫਿਰਦੇ ਆ। ਉਹ ਮੁੜ ਕੇ ਕਦੀ ਕੰਮ ਨਹੀਂ ਆਏ, ਇਹ ਵੀ ਕਦੀ ਕੰਮ ਨਹੀਂ ਆਏ। ਪਿੰਡ ਦੇ ਵਿੱਚ ਇਦਾਂ ਹੀ ਹੋਰ ਹੁਣ ਤੁਹਾਨੂੰ ਦੱਸਿਆ ਵੀ ਛੇ ਮਹੀਨੇ ਕਿਸੇ ਨੂੰ ਰੱਖਿਆ, ਇਦਾਂ ਹੀ ਲੋਕਾਂ ਦੀਆਂ ਬੜੀਆਂ ਮਦਦਾਂ ਕੀਤੀਆਂ। ਕਰਤਾਰੀ ਤਾਈ ਜਿਹੜੀ ਗੋਹਾ ਕੂੜਾ ਕਰਦੀ ਸੀ, ਉਹਨਾਂ ਦਿਨਾਂ 'ਚ ਕੁੜੀਆਂ ਨੂੰ ਪੜ੍ਹਾਉਣ ਤੋਂ ਲੋਕ ਡਰਦੇ ਸੀ, ਪੜ੍ਹਾਉਂਦੇ ਨਹੀਂ ਸੀ, ਉਹਨਾਂ ਤੋਂ ਕੋਈ ਖਰਚਾ ਨਹੀਂ ਸੀ। ਪਰ ਇਸ ਬੰਦੇ ਨੇ, ਸੂਬੇਦਾਰ ਨੇ, ਹਨਾ, ਪੜ੍ਹਾਇਆ ਲਿਖਾਇਆ, ਫੁੱਟਬਾਲ ਦੀ ਚੰਗੀ ਪਲੇਅਰ ਸੀ। ਉਹ ਆ ਕੇ ਪੁੱਛਦੀ ਅੱਜ, ਉਹਦੀ ਇਹਨਾਂ ਦੀ ਨੂੰਹ ਨਾ ਬਣਦੀ ਆ ਜਿਹੜੀ ਕਿ ਇਹਨਾਂ ਨਾਲ ਧੋਖਾ ਕਰ ਗਈ, ਕਿਉਂਕਿ ਉਹ ਉਹਦੇ ਬੱਚੇ ਪਾਲਦੀ ਆ, ਹਨਾ, ਤੇ ਖਰਚੇ ਪਰਚੇ ਚੱਲਦੇ ਉੱਥੋਂ ਇੱਧਰ ਦੀਆਂ ਉੱਧਰ ਚੁਗਲੀਆਂ ਲਾਉਣ ਦੇ ਪੈਸੇ ਵਧੀਆ ਮਿਲ ਜਾਂਦੇ ਆ। ਤੇ ਉਹ ਇਹਨਾਂ ਕੋਲ ਨਹੀਂ ਆਉਂਦੀ, ਪਿੰਡੋਂ ਸੀ ਆਈ ਡੀਆਂ ਇਕੱਠੀਆਂ ਕਰਕੇ ਤੇ ਇਹ ਕੰਮ ਇਹਨਾਂ ਦਾ ਚੱਲਦਾ। ਤੇ ਆਪਾਂ ਗੱਲਾਂ ਕਿਹੜੀਆਂ ਕਰਦੇ ਆ, ਹਨਾ। ਤੇ ਗਾਂਹ ਚੱਲ ਕੇ ਇਹਨਾਂ ਦੇ ਕਰਦੇ ਕਰਾਉਂਦੇ ਇਹਨਾਂ ਦੀ ਸਾਰੀ ਜ਼ਿੰਦਗੀ ਇੱਦਾਂ ਹੀ ਲੰਘ ਗਈ। ਜਿਹੜੀ ਕੁੜੀ ਜਿਹੜੀ ਕੁੜੀ ਕਿ ਇਹਨਾਂ ਦੀ ਏਜਡ ਬੰਦੇ ਨਾਲ ਵਿਆਹੀ ਸੀ ਜਾਂ ਕਿੱਦਾਂ, ਉਹ ਇਸ ਵੇਲੇ ਲੱਖਾਂ ਪਤੀ ਹੈ ਜੀ, ਲੱਖਾਂ ਕੀ ਕਰੋੜਾਂ ਪਤੀ ਹੈ। ਅੱਸੀ ਨੱਬੇ ਕਿੱਲੇ ਜ਼ਮੀਨ ਹੈ, ਮੁੰਡਾ ਇੰਗਲੈਂਡ ਰਹਿੰਦਾ, ਹਰ ਹਫਤੇ ਇੰਡੀਆ ਆਉਂਦਾ। ਉਹਦੀ ਫੋਟੋ ਲੱਭੀ ਤਾਂ ਲਾ ਦਊਂਗਾ, ਕਿਉਂਕਿ ਜੇ ਮਿੱਟੀ ਪੱਟਣੀ ਕਿਸੇ ਦੀ ਚੰਗੀ ਤਰ੍ਹਾਂ ਪੱਟੋ, ਸੱਚ ਬੋਲਣਾ, ਸੱਚ ਨੂੰ ਤੁਸੀਂ ਰੋਕੀ ਜਾਂਦੇ ਜੇ ਕੋਈ ਸੱਚੀ ਇਦਾਂ ਦੀ ਗੱਲ ਕਰਦਾ। ਉਹ ਕੁੜੀ ਦੇ ਕੋਲ ਇਹ ਹੁਣ ਆਪਣੇ ਮੁੰਡੇ ਨਾਲ ਤਾਂ ਚਲੋ ਇਹਨਾਂ ਦੀ ਪਹਿਲਾਂ ਤੋਂ ਇਹਨਾਂ ਨੂੰ ਲੱਗਿਆ ਮੁੰਡਾ ਹੀ ਗਲਤ ਹੈ, ਸ਼ਰਾਬ ਉਹ ਪੀਣ ਲੱਗ ਪਿਆ ਸੀ ਮੁੰਡਾ, ਕਿਉਂ ਨਾ ਪੀਵੇ ਭਾਈ, ਉੱਤੇ ਕਿੰਨੇ ਕੁ ਦੁੱਖ ਹੋਣਗੇ, ਕਿਉਂ ਪੀਂਦਾ ਉਹ, ਹਨਾ। ਉਹਦੀ ਸੁਣੀ ਕਦੀ ਕਿਸੇ ਨੇ? ਕਿਸੇ ਨੇ ਨਹੀਂ ਸੁਣੀ। ਕੋਰਟ ਵਿੱਚ ਕਚਹਿਰੀਆਂ 'ਚ ਜਾ ਕੇ ਪਾਪਾ ਮੈਂ ਐਂ ਕਰ ਲੂੰ ਪਾਪਾ, ਉਹ ਇਹ ਸੂਬੇਦਾਰ ਜੀ ਨੇ ਆਪਣੇ ਮੁੰਡੇ ਨੂੰ ਮਾੜਾ ਬੋਲਿਆ ਤੇ ਉਹ ਜਨਾਨੀ ਨੂੰ ਚੰਗਾ ਕਹੀ ਗਿਆ। ਅੱਜ ਉਹ ਕਲਿੱਪ ਮੈਂ ਲਾ ਦਿੰਦਾ, ਅੱਜ ਉਹਨਾਂ ਨੂੰ ਸਮਝ ਆਉਂਦੀ ਵੀ ਉਹ ਗਲਤ ਹੋ ਗਿਆ, ਹਨਾ। ਉਹਨੀ ਸਾਰੀ ਉਮਰ ਉਹਨੂੰ ਲੱਗਿਆ ਕਿ ਜਿੱਦਾਂ ਦਾ ਮੈਂ ਸ਼ਾਇਦ ਇਦਾਂ ਦੇ ਹੀ ਲੋਕ ਹੈ। ਤੇ ਇਹ ਚਲੋ ਜੀ, ਜਦੋਂ ਹੁਣ ਐਂਡ ਦੇ ਵਿੱਚ ਇਹ ਆਪਣੀ ਉਸ ਕੁੜੀ ਕੋਲ ਗਏ, ਚਲੋ ਪਿੰਡ ਇਹਨਾਂ ਦੀ ਵਾਈਫ ਪੂਰੀ ਹੋ ਗਈ ਹੈ ਨਾ, ਵਾਈਫ ਤੋਂ ਬਾਅਦ ਇਹ ਥੋੜ੍ਹਾ ਜਿਹਾ ਟੁੱਟ ਵੀ ਗਏ ਹਨਾ। ਤੇ ਜਿਹੜੇ ਆਲ ਦੁਆਲੇ ਸੀ ਹਨਾ, ਮਾਸਟਰ ਜੀ ਹੁਣੀ ਦੱਸਦਾ ਪਈ ਉਹਨਾਂ ਦਾ ਹਨਾ, ਤੇ ਉਹਨਾਂ ਦਾ ਦੇਖਣਾ ਪਸ਼ੂਆਂ ਦਾ ਜਾਂ ਕਿੱਦਾਂ, ਕੋਈ ਇਹਨਾਂ ਦਾ ਕਿਸੇ ਨੇ ਸਾਥ ਨਹੀਂ ਦਿੱਤਾ ਜੀ। ਇਹਨਾਂ ਦੀ ਜਿਹੜੀ ਮਾਤਾ ਸੀ, ਇਹਨਾਂ ਦੀ ਵਾਈਫ ਸੀ, ਉਹ ਵੀ ਗੁਆਂਢੀਆਂ ਦੇ ਕਿਹਾ ਕਰੇ ਪਹਿਲਾਂ ਰੋਟੀ ਉਹਨੂੰ ਖਿਲਾਓ, ਉਹਨੂੰ ਜੌਬ ਤੇ ਜਾਣਾ, ਹੈਨਾ। ਚਲੋ ਜੀ, ਇਹਨਾਂ ਜਦੋਂ ਆਪਣੀ ਇਸ ਬੇਟੀ ਕੋਲ ਆ ਗਏ, ਬੇਟੀ ਜਿਹੜੀ ਹੈ ਜੀ, ਬੇਟੀ ਨੇ ਇਹਨਾਂ ਨੂੰ ਤਿੰਨ ਚਾਰ ਸਾਲ ਰੱਖਿਆ ਤੇ ਪੰਜਾਹ ਹਜ਼ਾਰ ਇਹਨਾਂ ਦੀ ਪੈਨਸ਼ਨ ਆਉਂਦੀ ਆ। ਪੰਜਾਹ ਹਜ਼ਾਰ ਪੈਨਸ਼ਨ ਉਹ ਲੈਂਦੀ ਰਹੀ, ਨਾ ਉਹਨੂੰ ਕੋਈ ਟੈਸਟ ਕਰਾਇਆ ਨਾ ਕੁਛ, ਉਹਦੇ ਦਵਾਈਆਂ ਦੇਈ ਗਏ ਤੇ ਅੱਜ ਉਹਨਾਂ ਦੇ ਬਲੋਕੇਜ ਹੋ ਗਈ ਆ ਸਾਰੀਆਂ ਨਾੜੀਆਂ 'ਚ, ਉਹਨਾਂ ਦਾ ਬੁਰਾ ਹਾਲ ਹੈ। ਤੇ ਚੱਕੀ ਉਹ ਕੁੜੀ ਫਿਰਦੀ ਹੈ ਜਿਹੜੀ ਘਰੋਂ ਵੀ ਤੰਗ ਹੈ, ਹਨਾ, ਹਾਲਾਤ ਵੀ ਉਹਦੇ ਖਰਾਬ ਹੈ। ਇੱਕ ਬੱਚਾ ਦੁਬਈ 'ਚ ਆ, ਕੀ ਦੁਬਈ ਦੀ ਕਮਾਈ ਹੁੰਦੀ ਹੋ, ਹਨਾ, ਤੇ ਘਰ ਵਾਲਾ ਉਹਦਾ ਉਹਦੇ ਨਾਲ ਨਹੀਂ ਰਹਿੰਦਾ, ਉਹ ਘਰ ਵਾਲੇ ਦੀ ਕਰਤੂਤਾਂ, ਹਨਾ। ਚਲੋ ਸਾਰਾ ਸਮਾਜ ਪੰਜਾਬ ਦਾ ਹਾਲ ਹੀ ਇਹ ਹੋਇਆ ਪਿਆ, ਤੁਹਾਨੂੰ ਦੱਸੀਏ। ਤੇ ਅੱਜ ਆਪਾਂ ਗੱਲਾਂ ਬੜਬੜੀਆਂ ਕਰਦੇ ਹਾਂ, ਮੇਲਿਆਂ 'ਚ ਮੈਚਾਂ ਦੇ ਵਿੱਚ ਦੇ ਪੈਸੇ ਦਿੰਦੇ ਹਾਂ, ਬੜਬੜੇ ਜੱਕੜ ਵੱਢਦੇ ਹਾਂ। ਇੱਥੇ ਇਹ ਕਿੱਥੇ ਗਏ ਸਾਰੇ? ਸੋਚਣ ਵਾਲੀ ਗੱਲ ਹੈ। ਇੱਦਾਂ ਦੇ ਭਲੇ ਕਰਨ ਵਾਲੇ ਬੰਦਿਆਂ ਦਾ ਜਦੋਂ ਨੁਕਸਾਨ ਹੋਊਗਾ ਤਾਂ ਕੌਣ ਭਲਾ ਕਰਨਾ ਸੋਚੂਗਾ? ਇਹਨਾਂ ਦੇ ਜਵਾਕ ਨੇ ਗਾਂਹ ਜਾ ਕੇ ਕਿੰਨੇ ਭਲੇ ਕੀਤੇ, ਕਿੰਨਿਆਂ ਦਾ ਸਾਥ ਦਿੱਤਾ, ਇਹ ਦੱਸ ਦਾਂਗੇ, ਕਿਉਂਕਿ ਇਹ ਤਾਂ ਦੋ ਸਦੀਆਂ ਇਹ ਕੁਛ ਕਰਦੀਆਂ ਆ ਗਈਆਂ। ਤੁਸੀਂ ਸੋਚੋ, punjab ਵਾਲੇ ਗੱਲਾਂ ਬਹੁਤ ਬੜਬੜੀਆਂ ਮਾਰਦੇ ਆ, ਲੰਗਰ ਲਾਉਂਦੇ ਅਸੀਂ, ਮੇਲੇ ਲਾਉਂਦੇ, ਜਿਹੜਾ ਚੰਗਾ ਕਰਦਾ ਉਹਨਾਂ ਅਸੀਂ ਕੀ ਕੀਤਾ? ਅੱਜ ਉਸ ਬੰਦੇ ਨਾਲ ਖੜਾ ਮੈਨੂੰ ਦਿਖਾਓ। ਚਲੋ ਪਿੰਡ ਵਾਲੇ ਨਹੀਂ ਖੜਦੇ, ਬਾਕੀ ਇਹ ਮੈਂ ਤਾਂ ਗੱਲ ਓਪਨ ਕੀਤੀ ਤਾਂ ਕਿ ਪਤਾ ਲੱਗੇ। ਚਾਰ ਬੰਦੇ ਗਾਲਾਂ ਕੱਢਣਗੇ, ਕਮੈਂਟ ਪਾਉਣਗੇ ਗਲਤ, ਮੈਨੂੰ ਕੋਈ ਫਰਕ ਨਹੀਂ ਪੈਣਾ, ਲੇਕਿਨ ਸੱਚ ਤਾਂ ਮੈਂ ਰੱਖਤਾ ਨਾ। ਇੱਦਾਂ ਹੀ ਹੁਣ ਇੱਕ ਮਿਊਜ਼ਿਕ ਡਾਇਰੈਕਟਰ ਜਿਹਾ ਸਾਡੇ ਇੱਥੇ ਆ ਕੇ ਪਹਿਲਾਂ ਸਾਨੂੰ ਕਹੀ ਗਿਆ ਗੱਲ ਕਰ ਲਓ, ਸਾਡੇ ਨਾਲ ਕੰਮ ਕਰ ਲਓ। ਅਸੀਂ ਕਿਹਾ ਚਲੋ ਕਰਦੇ ਹਾਂ, ਦੱਸੋ। ਜਿਹੜੇ ਕੰਮ ਦਾ ਉਹ ਸੱਠ ਹਜ਼ਾਰ ਮੰਗਦਾ, ਉਹ ਤੀਹ ਹਜ਼ਾਰ 'ਚ ਕੰਮ ਹੁੰਦਾ। ਉਹ ਇਹ ਵੀ ਹੁਣ ਚਾਹੁੰਦਾ ਵੀ ਇਹਨੂੰ ਬਾਕੀਆਂ ਤਾਂ ਠੋਕਿਆ, ਅਸੀਂ ਵੀ ਐਂ ਕਰ ਲਈਏ। ਤੁਸੀਂ ਇਹ ਸੋਚ ਕੇ ਆਉਂਦੇ ਹੋ ਯਾਰ, ਸ਼ਰਮ ਕਰਿਆ ਕਰੋ ਥੋੜ੍ਹੀ ਜਿਹੀ। ਆ ਕਮੈਂਟਾਂ ਦੇ ਵਿੱਚ ਉਹਨੂੰ ਪਾਇਆ ਕਿ ਤੇ ਇੱਕ ਮੁੰਡਾ ਕੰਮ ਮੰਗਦਾ ਸੀ, ਉਹ ਹੁਣ ਸੱਠ ਹਜ਼ਾਰ ਮੰਗਿਆ, ਤੁਸੀਂ ਕਿਹਾ ਇੰਨੇ 'ਚ ਤਾਂ ਮੈਂ ਹੋਰਾਂ ਨੂੰ। ਕਿਉਂ ਬਈ, ਤੇਰੇ 'ਚ ਐਸਾ ਗੁਣ ਕਿਹੜਾ ਆ ਵੀ ਜਿਹੜੇ ਆਪਾਂ ਜਿਹੜੇ ਸਾਡੇ ਨਾਲ ਕੰਮ ਕਰਦੇ ਉਹਨਾਂ ਨੂੰ ਛੱਡ ਕੇ ਤੇਰੇ ਨਾਲ ਤੁਰ ਪਈਏ? ਤੂੰ ਤਾਂ ਦੋ ਦਿਨ 'ਚ ਹੀ ਪੈਰ ਛੱਡ ਗਿਆ ਮਾਮਾ, ਹੈਂ, ਦੋ ਦਿਨ 'ਚ ਤੂੰ ਤੜਕ ਤੇ ਆ ਗਿਆ, ਜਾ ਉਹ ਕੰਮ ਕਰ, ਇੱਦਾਂ ਕਹਿਣ ਲੱਗ ਪਿਆ। ਪਹਿਲਾਂ ਬਾਈ ਜੀ ਬਾਈ ਜੀ ਤੁਸੀਂ ਕਰਦੇ ਹੋ ਕਮੈਂਟਾਂ 'ਚ। ਜਿਹੜੇ ਸਿਆਣੇ ਬੰਦੇ ਉਹ ਪਤਾ ਸਾਨੂੰ ਵਿੱਚ ਦੋ ਚਾਰ ਆਉਂਦੇ ਆ ਦੋ ਚਾਰ ਦਿਨ ਬਾਅਦ ਬਕਵਾਸ ਕਰਨ, ਹਨਾ। ਉਹ ਹੈ ਕੌਣ ਜਿਹਨਾਂ ਨੂੰ ਜਮਾਂ ਹੀ ਅਕਲ ਨਹੀਂ, ਧੇਲੇ ਦੇ ਬੰਦੇ ਨਹੀਂ, ਉਹ ਨਹੀਂ ਏਦਾਂ ਹੀ ਲੁੱਟ ਪੁੱਟ ਕੇ ਖਾਧਾ ਆ ਲੋਕਾਂ ਨੂੰ, ਉਹ ਇੱਦਾਂ ਦੇ ਆ। ਹਾਂਜੀ, ਕਿੱਦਾਂ ਕਿੱਦਾਂ?
ਮੈਂ ਤਾਂ ਫੌਜ 'ਚ ਲੜਾਈ ਲੜੀ ਆ, ਮੈਂ ਕਿਸੇ ਦਾ ਬੁਰਾ ਨਹੀਂ ਕੀਤਾ।
ਮੈਨੂੰ ਪਤਾ ਹੈ ਜੀ, ਮੈਂ ਦੇਖਿਆ, ਮੈਂ ਤੁਹਾਡੇ ਕਹਿਣ ਤੇ ਤੁਹਾਡੇ ਮਾਣ ਰੱਖਣ ਲਈ ਮੈਂ ਇੱਕ ਤਿੰਨ ਬੱਚਿਆਂ ਦੀ ਮਾਂ ਨਾਲ ਵਿਆਹ ਕਰ ਲਿਆ ਵੀ ਚਲੋ ਯਾਰ ਕੋਈ ਨਹੀਂ ਆਪਾਂ ਭਲਾ ਕਰਨਾ। ਤੇ ਉਹਨਾਂ ਨੇ ਕੀ ਕੀਤਾ ਉਹ ਵੀ ਕਦੀ ਦੱਸਾਂਗੇ, ਜਿਹੜੇ ਕਹਿੰਦੇ ਪੱਗ ਬੰਨ੍ਹ ਲਾ ਉਹਨਾਂ ਨੂੰ।
ਹੂੰ ਉਹ ਉਹ ਉਹਨਾਂ ਦੀ ਗਲਤੀ ਆ,
ਹੂੰ,
ਉਹਨਾਂ ਦੀ ਗਲਤੀ ਆ।
ਕੋਈ ਨਹੀਂ ਜੀ,
ਉਹਨਾਂ ਨੂੰ ਤੈਨੂੰ ਅਸਤੀਫਾ ਨਹੀਂ ਦੇਣਾ ਚਾਹੀਦਾ ਉਹਨੂੰ। ਉਹ ਉਹ ਨਹੀਂ, ਉਹਨੂੰ ਚਾਹੀਦਾ ਸੀ ਰਲ ਕੇ ਰਹਿੰਦੀ, ਤੁਹਾਡੇ ਤੇਰੇ ਨਾਲ ਰਹਿੰਦੀ, ਭਾਵੇਂ ਕੁਝ ਵੀ ਹੁੰਦਾ, ਰਾਜ ਕਰਦੇ।
ਅਸਤੀਫਾ ਤਾਂ ਨਹੀਂ, ਉਹਨੂੰ ਕਹਿੰਦੇ ਰਿਜੈਕਟ। ਉਹਨਾਂ ਨੇ ਇਹ ਬਹਾਨਾ ਐਵੇਂ ਸ਼ਰਾ। ਹਾਂਜੀ ਹਾਂਜੀ ਹੂੰ
ਹੁਣ ਉਹ ਇੱਕ ਮੁੰਡਾ ਜਿਹੜਾ ਤੇਰਾ ਦੇਖ ਲੈ ਵੀ ਉਹ ਉਹ ਪਰਚੀਆਂ ਪਰਚੀਆਂ ਕੱਟਦਾ,
ਹਾਂਜੀ, ਉਹ ਤਿੰਨੇ ਹੀ ਚਾਰੇ ਹੀ ਮੇਰੇ ਆ ਜੀ, ਕੋਈ ਨਹੀਂ।
ਹਾਂ ਹਾਂ, ਤੁਹਾਨੂੰ ਕਿਹਨੇ ਦੱਸਿਆ?
ਮੈਨੂੰ ਇੱਥੇ ਬੰਦਾ ਆਇਆ।
ਹਸਪੀਟਲ 'ਚ ਕੱਟਦਾ ਪਰਚੀਆਂ ਉਹ ਓਂਕਾਰ ਕੱਟਦਾ ਡੈਡੀ, ਉਹ ਦੂਜਾ। ਅੱਛਾ, ਸਿਮਰਨ ਕੱਟਦਾ।
ਆਹੋ, ਉਹ ਪਤਾ ਪਰਚੀਆਂ ਕੱਟ, ਆਹੋ, ਮੈਨੂੰ ਉਹ ਪਰਚੀਆਂ ਕੱਟਦਾ, ਪੈਸੇ ਇਕੱਠੇ ਕਰਕੇ ਬੁੜੀ ਨੂੰ, ਮਾਂ ਨੂੰ ਫੜਾਉਂਦਾ, ਕਹਿੰਦਾ ਆਹ ਫੜ ਲੈ। ਉੱਥੇ ਪਤਾ ਗਿਆ ਜਦੋਂ ਮੈਂ ਮੋੜਾ ਗਿਆ ਸੀਗਾ, ਇੱਕ ਬੰਦਾ ਸੀਗਾ ਬੁੜਾ ਖੜਾ ਉੱਥੇ, ਕਹਿੰਦਾ ਤੂੰ ਆ ਜਾ।
ਥੋੜਾ ਭੋਲਾ ਹੈ, ਸਿੱਧਾ ਹੈ ਉਹ।
ਉਹ ਉੱਥੇ ਮ, ਕਰਦਾ ਸੀਗਾ ਰੱਖਿਆ ਇਹਨਾਂ ਦੀ।
ਹਾਂ,
ਉਹ ਮੈਨੂੰ ਕਹਿੰਦਾ ਇੱਥੇ ਤੂੰ ਆ ਜਾ। ਮੈਂ ਕਿਹਾ ਮੈਂ ਨਹੀਂ ਆਉਣਾ।
ਗੰਨ ਲੈ ਕੇ ਹਨਾ, ਤੇ ਸਹੁਰੇ ਨੂੰ ਲਾ ਲਓ ਤੁਸੀਂ।
ਆਹੋ, ਜਦ ਜਦ ਤੇ ਨਾ
ਉਹ ਉਹਨੇ ਕਹਾਇਆ ਹੋਣਾ ਤੁਹਾਡੀ ਨੂੰਹ ਨੇ, ਵੱਡੀ ਤੇਜ਼ ਆ ਉਹ।
ਉਹ ਸੰਤ, ਆਹੋ, ਉਹ ਫਿਰ ਪਤਾ ਕੀ ਆ, ਉਹ ਤਾਂ ਚਾਹੁੰਦੀ ਸੀ ਵੀ ਇਹ ਇੱਥੇ ਰਹੇ। ਮੈਂ ਕਿਹਾ ਮੈਂ ਇੱਥੇ ਨਹੀਂ ਰਹਿਣਾ। ਮੈਨੂੰ ਪਤਾ ਇਹ ਲੋਕਾਂ ਨੇ ਕਹਿਣਾ, ਕਹਿਣਾ ਨੂੰਹ ਘਰ ਰਹਿਣ ਲੱਗ ਪਿਆ ਬਦਮਾਸ਼ ਬੰਦਾ। ਮੈਂ ਕਿਹਾ ਮੈਂ ਬਦਮਾਸ਼ੀ ਨਹੀਂ ਕਰਦਾ,
ਹਾਏ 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 ਹਾਏ, ਕੀ ਬਾਤ ਆ ਜੀ।
ਮੈਂ ਤਾਂ।